ਪਹਿਲੀ ਗੱਲ ਤਾਂ ਝੀਂਡਾ ਸਾਹਿਬ ਨੂੰ ਇਹ ਕਹਿਣ ਦਾ ਨਹੀਂ, ਕਿਉਂਕਿ ਝੀਂਡਾ ਸਾਹਿਬ ਤਾਂ ਆਪ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਮੁਨਕਰ ਹੋਏ ਨੇ, ਇਸੇ ਕਰਕੇ ਉਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਛੇਕਿਆ ਹੋਇਆ। ਤੇ ਦੂਜੀ ਗੱਲ, ਵੈਸੇ ਵੀ ਜਿਹੜੇ ਸੁਪਰੀਮ ਕੋਰਟ ਵਿੱਚ ਗਏ ਨੇ ਉਹ ਹਰਿਆਣਾ ਦੇ ਮੈਂਬਰ ਗਏ ਨੇ, ਪੰਜਾਬ ਦੇ ਨਹੀਂ ਕੋਈ ਗਏ, ਨਾ ਸ਼੍ਰੋਮਣੀ ਅਕਾਲੀ ਦਲ ਦੇ ਪੰਜਾਬ ਤੋਂ ਕੋਈ ਨੇਤਾ ਗਿਆ। Singh ਜਿਹੜੇ ਨੇ ਉਹ ਹਰਿਆਣੇ ਤੋਂ ਨੇ, ਕੁਰੂਕਸ਼ੇਤਰ ਤੋਂ ਨੇ, ਹਰਿਆਣੇ ਦੇ। ਹੁਣ ਹਰਿਆਣੇ ਦਾ ਠੇਕਾ ਝੀਂਡਾ ਸਾਹਿਬ ਨੇ ਇਕੱਲਿਆਂ ਨੇ ਤਾਂ ਲਿਆ ਵਾ ਨਹੀਂ, ਹਰਿਆਣੇ ਦੇ ਵਿੱਚ ਤਾਂ ਸਾਰੇ ਲੋਕ ਸਿੱਖ ਰਹਿੰਦੇ ਨੇ। ਉਹਨਾਂ ਸਿੱਖਾਂ ਦਾ ਚੁਣਿਆ ਹੋਇਆ ਇੱਕ ਨੁਮਾਇੰਦਾ ਹੈ ਹਰਿਆਣੇ ਦੇ ਵਿੱਚੋਂ ਹਰਭਜਨ Singh ਮਸਾਣਾ, ਉਹਨੇ ਪਾਈ ਆ, ਬਾਦਲ ਸਾਹਿਬ ਨੇ ਨਹੀਂ ਪਾਈ। ਦੂਜੀ ਗੱਲ ਇਹ ਆ ਵੀ ਜੇ ਝੀਂਡਾ ਸਾਹਿਬ ਨੂੰ ਅੱਜ ਵੀ ਵਿਸ਼ਵਾਸ ਆ ਸ੍ਰੀ ਅਕਾਲ ਤਖਤ ਸਾਹਿਬ ਤੇ, ਔਰ ਉਹ ਸ੍ਰੀ ਅਕਾਲ ਤਖਤ ਸਾਹਿਬ ਤੇ ਆ ਕੇ ਪੇਸ਼ ਹੋ ਕੇ ਮਾਫੀ ਮੰਗਾ ਲੈਣ, ਉਹ ਪਹਿਲਾਂ ਪੰਥ ਵਿੱਚ ਸ਼ਾਮਲ ਹੋ ਲੈਣ, ਤੇ ਮੇਰਾ ਖਿਆਲ ਆ ਫਿਰ ਝਗੜਾ ਹੀ ਮੁੱਕ ਜਾਂਦਾ। ਜੇ ਉਹ ਵੀ ਵਿਸ਼ਵਾਸ, ਜੇ ਸ੍ਰੀ ਅਕਾਲ ਤਖਤ ਸਾਹਿਬ ਤੇ ਉਹਨਾਂ ਨੂੰ ਪੂਰਾ ਭਰੋਸਾ ਹੁੰਦਾ ਤਾਂ ਹੁਣ ਨੂੰ ਤਾਂ ਮੁੱਕ ਲਿਆ ਹੁੰਦਾ ਕੰਮ। ਹੁਣ ਵੀ ਅੱਜ ਵੀ ਸਾਨੂੰ ਇਸ ਗੱਲ ਦੀ ਖੁਸ਼ੀ ਆ ਕਿ ਦੇਰ ਆਏ ਦਰੁਸਤ ਆਏ। ਜੇ ਹੁੱਡਾ ਆਪਣਾ ਝੀਂਡਾ ਸਾਹਿਬ ਹੁਣ ਵੀ ਸ੍ਰੀ ਅਕਾਲ ਤਖਤ ਸਾਹਿਬ ਨੂੰ ਸੁਪਰੀਮ ਮੰਨਦੇ ਨੇ ਤਾਂ ਮੇਰਾ ਖਿਆਲ ਆ ਫੈਸਲਾ ਹੋ ਜੂ। ਸ੍ਰੀ ਅਕਾਲ ਤਖਤ ਸਾਹਿਬ ਨੇ ਤਾਂ ਨਿਰਪੱਖ ਫੈਸਲਾ ਕਰਨਾ।